ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ Sanjna ki duniya 'ਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਲੋ ਜੀ, ਇੰਨੀ ਜ਼ਿਆਦਾ ਘਰ ਤੋਂ ਬਾਹਰ ਨਿਕਲੇ, ਬਿਲਕੁਲ ਸੁੱਕਾ ਪਿਆ ਤਾਂ ਕੋਈ ਇੱਕ ਕਣੀ ਵੀ ਨਹੀਂ ਹੈਗੀ ਤੀ। ਪਰ ਉਹ ਬੱਦਲ ਥੋੜਾ ਥੋੜਾ ਗਰਜ ਜਿਹਾ ਜ਼ਰੂਰ ਰਿਹਾ ਤਾ, ਪਰ ਮੈਂ ਕਿਹਾ ਜਿਹੜੇ ਗਰਜਦੇ ਆ ਬਰਸਦੇ ਨਹੀਂ ਹੁੰਦੇ। ਮੈਂ ਤਾਂ Sanjna ਨੂੰ ਆਹੀ ਗੱਲ ਕਹਿ ਕੇ ਨਿਕਲੀ ਸੀ, ਮੈਨੂੰ ਪੁੱਛ ਰਹੀ ਸੀ, ਕਹਿੰਦੀ ਮੰਮੀ, ਕਹਿੰਦੀ ਵੀ ਬਰਸਾਤ ਆਊਗੀ। ਮੈਂ ਕਿਹਾ ਨਹੀਂ ਪੁੱਤ, ਮੈਂ ਕਿਹਾ ਨਹੀਂ ਲੱਗਦਾ ਤਾਂ ਹੈ ਨਹੀਂ, ਆਏਗੀ ਨਹੀਂ। ਪਰ ਬਸ ਹਜੇ ਥੋੜੀ ਦੂਰ ਆਏ ਤੇ ਘਰ ਤੋਂ ਪੰਜ ਕੁ ਮਿੰਟ ਹੋਏ ਤੇ ਜਦੀ ਇੰਨੀ ਬਰਸਾਤ ਸ਼ੁਰੂ ਹੋ ਗਈ ਬਹੁਤ ਜ਼ਿਆਦਾ। ਬੇਫਾਲਤੂ ਦਾ ਹੀ ਰੂਈਆਂ ਚਿੱਕੜ ਚਿੱਕੜ ਕਰਕੇ ਰੱਖਤਾ, ਠੰਡਕ ਠੁੰਡਕ ਇੰਨੀ ਹੋਈ ਹੈ ਨਹੀਂ। ਅੱਛੀ ਆਪਾਂ ਆਏ ਹਾਂ ਹੁਣ। ਦੇਖੋ ਡਿਨਰ ਸੈੱਟ, ਇਹ ਹੈਗੀ ਆ ਵਧੀਆ ਮੈਲਾਮਾਈਨ। ਅਗਰ ਤੁਹਾਨੂੰ ਇਹਦੇ 'ਚ ਕੋਈ ਡਿਜ਼ਾਈਨ ਪਸੰਦ ਹੈ ਤਾਂ ਪਲੀਜ਼ ਤੁਸੀਂ ਮੈਨੂੰ, ਇਸ 'ਤੇ ਡਿਸਕਾਊਂਟ ਬਹੁਤ ਹੈ, ਤੁਸੀਂ ਮੈਨੂੰ ਪੁੱਛ ਸਕਦੇ ਹੋ ਜਦ ਮਰਜ਼ੀ, ਠੀਕ ਹੈ ਜੀ। ਮੈਂ ਤੁਹਾਨੂੰ ਦੱਸ ਦਾਂਗੀ ਇਹਦਾ ਡਿਸਕਾਊਂਟ, ਕਿਉਂਕਿ ਮੈਂ ਇਹਨਾਂ ਨੇ ਦੱਸਿਆ, ਪਰ ਹਾਲੇ ਫਿਲਹਾਲ ਉਹ ਕਹਿੰਦੇ ਤੁਸੀਂ ਜੋ ਪਸੰਦ ਕਰੋਗੇ ਫਿਰ ਦੱਸ ਦਾਂਗੇ, ਠੀਕ ਹੈ ਜੀ। ਇਹ ਨੀਚੇ ਬੋਰੋਸੀਲ ਹੈ ਸਾਰਾ, ਇਹ ਆ ਗ੍ਰੀਨ ਵਾਲੀ ਸਕਾਈ ਬਲੂ ਵਾਲੀ ਲਾਈਨ ਤੱਕ ਮੈਲਾਮਾਈਨ ਹੈ, ਠੀਕ ਹੈ ਜੀ। ਜਿਵੇਂ ਉਧਰ ਹੋ ਗਿਆ ਸਾਰਾ ਸੈਰਾਮਿਕ, ਆ ਉੱਪਰ ਆ ਗਿਆ ਚੌਰਸ ਪਲੇਟਾਂ ਵਾਲਾ ਮੈਲਾਮਾਈਨ 'ਚ, ਠੀਕ ਹੈ। ਇੱਕ ਤਾਂ ਬਿਲਕੁਲ ਪਲੇਨ ਹੀ, ਇੱਕ 'ਚ ਹੀ ਹੈ ਡਿਜ਼ਾਈਨ। ਇਹ ਸਾਰਾ ਸੈਰਾਮਿਕ ਹੈ। ਇਹ ਤਾਂ ਥੋੜਾ ਕੋਸਟਲੀ ਹੈ ਸੈਰਾਮਿਕ ਵਾਲਾ ਤਾਂ, ਉਹ ਉਸ ਤੋਂ ਵੀ ਜ਼ਿਆਦਾ ਕੋਸਟਲੀ ਹੈ ਜਿਹੜਾ ਹੈ। ਇਹ ਵੀ ਸੈਰਾਮਿਕ ਹੈ ਪਰ ਬਿਲਕੁਲ ਪਿਓਰ ਸੈਰਾਮਿਕ ਔਰ ਹੈਵੀ। ਤੁਸੀਂ ਆਪਣੇ ਆਪ ਹੀ ਦੇਖੋ ਕਿ ਵਾਕਈ ਚੀਜ਼ ਹੈ ਵਧੀਆ ਹੈ, ਥੋੜੀ ਕੋਸਟਲੀ ਹੈ। ਅੱਜ ਕੱਲ੍ਹ ਇਸ ਚੀਜ਼ ਦਾ ਬਹੁਤ ਟ੍ਰੈਂਡ ਚੱਲ ਰਿਹਾ, ਜਿਹਦੇ ਪਰ ਮੈਂ ਜ਼ਿਆਦਾ ਕੈਮਰਾ ਰੱਖ ਰਹੀ ਹਾਂ, ਸਿਰਫ ਇਸ ਕਿਨਾਰੀ ਵਾਲੀ ਦਾ ਔਰ ਉਹ ਬਿਲਕੁਲ ਲਾਈਟ ਗ੍ਰੇ ਵਾਲੇ ਦਾ। ਇਹ ਵੀ ਅੱਛੇ ਡਿਜ਼ਾਈਨ, ਅਗਰ ਕਿਸੇ ਨੇ ਥੋੜੇ ਜਿਹੇ ਕਲਰਫੁੱਲ ਲੈਣੇ ਆ ਉਹ ਵੀ ਅੱਛੇ ਆ ਡਿਜ਼ਾਈਨ। ਇੱਧਰ ਬੋਰੋਸਿਲ ਦਾ ਆ ਗਿਆ। ਜੋ ਚੀਜ਼ ਮੇਰੇ ਕੋਲ ਮਿਲੇਗੀ ਨਾ ਉਹ ਤੁਹਾਨੂੰ ਕਿਸੇ ਵੀ ਯੂਟਿਊਬਰ ਕੋਲ ਨਹੀਂ ਮਿਲੇਗੀ, ਮੈਂ ਇੰਨਾ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ। ਇਹ ਕੱਪਾਂ ਤੇ ਸੇਲ ਲੱਗੀ ਹੋਈ ਹੈ। ਇਹ ਸੈੱਟ ਨਾ ਲੱਭਣੇ ਪੈਣਗੇ ਸੇਮ। ਔਰ ਇਸ ਚਮਚ ਸਟੈਂਡ ਇਹ ਬਹੁਤ ਜ਼ਿਆਦਾ ਕੋਸਟਲੀ ਹੈ ਜੀ। ਜਿਵੇਂ ਕਿ ਹੁਣ ਤੁਸੀਂ ਆਪਣੇ ਆਪ ਹੀ ਦੇਖੋ, ਡਿਜ਼ਾਈਨ ਵਾਲੇ ਦੇਖੋ। ਅਗਰ ਕਿਸੇ ਨੇ ਅਲੱਗ ਤੋਂ ਇਸ ਤਰ੍ਹਾਂ, ਪਰ ਫਿਰ ਉਹ ਸੇਮ ਹੀ ਪੈ ਜਾਂਦਾ। ਕਈ ਵਾਰੀ ਆਪਾਂ ਸਟੈਂਡ ਅਲੱਗ ਲਈਏ ਜਾਂ ਫਿਰ ਚਮਚ ਦਾ ਉਹ ਕਰੀਏ ਤਾਂ ਉਹ ਅਲੱਗ-ਅਲੱਗ ਵਾਲਾ ਨਾ ਬਹੁਤ ਕੋਸਟਲੀ ਪੈ ਜਾਂਦਾ, ਵਿੱਚ ਹੀ ਲੈ ਲਈਏ ਨਾ ਉਹ ਮੈਨੂੰ ਲੱਗਦਾ ਥੋੜ੍ਹਾ ਠੀਕ ਰਹਿੰਦਾ।
ਇੱਧਰ ਆ ਗਏ ਜੀ ਕੱਪ ਪਲੇਟਾਂ, ਸਾਰੇ ਸਾਈਜ਼ ਹੈ, ਬੜੇ ਤੋਂ ਬੜੇ, ਛੋਟੇ ਤੋਂ ਛੋਟੇ। ਮੇਰੇ ਕੋਲ ਬੋਰੋਸਿਲ ਦੇ ਬਹੁਤ ਜ਼ਿਆਦਾ ਬ੍ਰਾਂਡ ਬ੍ਰਾਂਡ ਹੈਗਾ ਬੋਰੋਸਿਲ ਦਾ, ਉਹਦੇ 'ਚ ਹਰ ਇੱਕ ਤਰ੍ਹਾਂ ਦੀ ਜੋ ਤੁਸੀਂ ਚੀਜ਼ ਦੀ ਫਰਮਾਇਸ਼ ਕਰੋਗੇ ਉਹ ਸਭ ਚੀਜ਼ ਮਿਲੇਗੀ, ਠੀਕ ਹੈ ਜੀ। ਇੱਧਰ ਸਾਰਾ ਵਿਨੋਦ ਆ ਗਿਆ ਜੀ, ਕੜਾਈਆਂ, ਕੁੱਕਰ, ਜੋ ਚਾਹੀਦਾ, ਹਾਂਡੀਆਂ, ਪਤੀਲੀਆਂ, ਤੁੱਕਸ, ਜੋ ਚਾਹੀਦਾ ਹਰ ਚੀਜ਼ ਮਿਲੇਗੀ, ਵਿਦਆਊਟ ਢੱਕਣ ਤੋਂ ਵੀ, ਢੱਕਣ ਵਾਲੇ ਵੀ। ਨਮਸਤੇ ਭਈਆ, और ठीक हो भैया? ਚਲੋ, ਫੋਨ ਚਲਾ ਰਹੇ ਹੋ, ਫ੍ਰੀ ਹੋ? ਚਲੋ ਵਧੀਆ। ਇੱਕ ਇਹ ਕੱਪ ਹੈ ਜਿਹੜੇ, ਇਹ ਕੱਪ ਵੀ ਭੈਣਾਂ ਬਹੁਤ ਮੰਗਵਾਉਂਦੀਆਂ, ਇਹਨਾਂ ਦੀ ਵੀ ਇਹ ਮੋਜ ਬਹੁਤ ਹੈ। ਮੈਂ ਖੁਦ ਨਾ ਦੁੱਧ ਦੱਧ ਜਦੋਂ ਬਚਦਾ ਨਾ ਸਵੇਰ ਦੇ ਟਾਈਮ, ਮੈਂ ਮੇਰੇ ਕੋਲ ਇੱਕ ਦੋ ਕੱਪ ਹੈਗੇ, ਮੈਂ ਵੀ ਪਾ ਕੇ ਰੱਖ ਦਿੰਦੀ ਹਾਂ। ਦੋ ਹੈ, ਇੱਕ ਛੋਟਾ ਇੱਕ ਵੱਡਾ। ਥੋੜ੍ਹਾ ਘੱਟ ਦੁੱਧ ਹੋਵੇ ਤਾਂ ਛੋਟੇ 'ਚ ਪਾ ਦਿੰਦੀ ਹਾਂ, ਥੋੜ੍ਹਾ ਜਿਹਾ ਜਿਵੇਂ ਕਿੱਲੋ ਦੁੱਧ ਬਚਦਾ ਤਾਂ ਫਿਰ ਕਿੱਲੋ ਵਾਲੇ 'ਚ ਪਾ ਦਿੰਦੀ ਹਾਂ। ਹੈਗੇ ਮੇਰੇ ਕੋਲ ਵੀ ਹੈ। ਡਿਜ਼ਾਈਨ ਦੇਖੋ ਕਿੰਨੇ ਪਿਆਰੇ ਹੈ। ਮਿੰਟ ਮੈਂ ਆਪਣਾ ਥੈਲਾ ਰੱਖਾਂ। ਦੇਖਿਓ, ਮੈਨੂੰ ਨਾ ਚੌਰਸ ਵਾਲੇ ਨਾ ਬਹੁਤ ਪਿਆਰੇ ਲੱਗਦੇ ਆ। ਇਹ ਨਾ ਮੇਰੀ ਨਾ ਮਾਮੀ ਕੋਲ ਹੁੰਦੇ ਸੀ ਚੌਰਸ ਵਾਲੇ, ਇੰਨੇ ਪਿਆਰੇ ਲੱਗਦੇ ਆ ਮੈਨੂੰ। ਪਤਾ ਕਿਆ ਹੈ, ਕਈ ਲੋਕ ਨਾ ਬਹੁਤ ਜ਼ਿਆਦਾ ਘੱਟ ਚਾਹ ਪੀ ਕੇ ਪਸੰਦ ਹੈ, ਤਾਂ ਇਹੋ ਜਿਹੇ ਚੌਰਸ ਵਾਲੇ 'ਚ ਹੈ ਨਾ ਪਾ ਕੇ ਦੇ ਦਿਓ, ਬੜੇ ਪਿਆਰੇ ਆ। ਇਹਦੇ ਨਾਲ ਦੇ ਤਾਂ ਮੇਰੇ ਕੋਲ ਸੇਮ ਹੈਗਾ। ਆ ਜਿਹੜੇ ਆਹ ਪਏ ਆ ਨਾ, ਇਹਨਾਂ ਨੇ ਨਾ ਇੱਕ ਵਾਰੀ ਨਾ ਥੋੜ੍ਹੇ ਜਿਵੇਂ ਕਿ ਨਾ ਦੋ ਦੋ ਟੁੱਟ ਗਏ ਜਾਂ ਇਹਦੇ ਉਹਦੇ 'ਚ ਕੋਈ ਮਿਲਦੇ ਜੁਲਦੇ ਡਿਜ਼ਾਈਨ ਹੋਰ ਪਾਤੇ, ਉਦੋਂ ਇਹਨਾਂ ਨੇ ਸੇਲ ਲਾਈ ਸੀ, ਉਦੋਂ ਮੈਂ ਲੈ ਗਈ ਸੀ। <laughs> ਮੈਂ ਇਹੋ ਜਿਹੇ ਕੰਮ ਕਰਦੀ ਰਹਿੰਦੀ ਹਾਂ, ਥੋੜ੍ਹੇ ਇਹੋ ਜਿਹੇ ਡਿਸਕਾਊਂਟ ਵਾਲੀਆਂ ਚੀਜ਼ਾਂ 'ਚ ਦੇਖਦੀ ਰਹਿੰਦੀ ਹਾਂ, ਪਰ ਇਹ ਮੈਨੂੰ ਬਹੁਤ ਵਧੀਆ ਲੱਗ ਰਿਹਾ। ਹਲੋ ਜੀ, ਅੱਗੇ ਦੀਵਾਲੀ ਆਉਣ ਵਾਲੀ ਹੈ, ਸਮਾਨ ਸਾਰਾ ਆਉਣਾ ਸ਼ੁਰੂ ਹੋ ਗਿਆ। ਕਿਸੇ ਵੀ ਭੈਣ ਨੇ ਕੁਛ ਵੀ ਮੰਗਵਾਉਣਾ ਤਾਂ ਪਲੀਜ਼ ਮੰਗਵਾ ਸਕਦੀ ਹੈ, ਠੀਕ ਹੈ ਜੀ। ਇੱਕ ਭੈਣ ਦੀ ਰਿਕੁਐਸਟ ਆਈ ਤੀ ਮੈਨੂੰ, ਕਹਿ ਰਹੇ ਸੀ, ਕਹਿੰਦੇ ਵੀ ਦਿਖਾਈ ਭਾਂਡੇ। ਜੋ ਮੈਂ ਦੱਸ ਦਿੰਦੀ ਹਾਂ, ਦਿਖਾਉਣ ਤੋਂ ਜ਼ਿਆਦਾ ਪਤਾ ਕਿਆ ਹੈ, ਮੈਂ ਦੱਸ ਦਿੰਦੀ ਹਾਂ ਨਾ, ਕਈ ਵਾਰੀ ਮੈਂ ਕੋਈ ਚੀਜ਼ ਤੁਹਾਨੂੰ ਚਾਹੀਦੀ ਹੋਵੇ, ਮੈਂ ਨਾ ਦਿਖਾਵਾਂ, ਪਰ ਤੁਸੀਂ ਮੈਨੂੰ ਪੁੱਛ ਸਕਦੇ, ਪਰ ਮਿਲੇਗੀ ਜ਼ਰੂਰ। ਆ ਇੱਧਰ ਪੱਥਰ ਦੇ ਚਕਲਾ ਬੇਲਣਾ, ਸੌਰੀ ਬੇਲਣਾ ਨਹੀਂ ਚਕਲਾ, ਗ੍ਰੀਨ ਵੀ ਹੈਗਾ, ਵਾਈਟ ਵੀ ਹੈਗਾ। ਔਰ ਇਹ ਛੋਟੇ ਛੋਟੀਆਂ ਜਾਲੀਆਂ ਹੈ, ਇਹਨਾਂ ਦੀ ਬਹੁਤ ਮੌਜ ਹੈ ਜਦੋਂ ਆਪਾਂ ਨੇ ਆਲੂ ਉਬਾਲ ਕੇ ਕੱਢਣੇ ਕੁੱਢਣੇ ਹੋਣ, ਬਹੁਤ ਮੌਜ ਹੈ ਇਹਨਾਂ ਦੀ। ਇਹਨਾਂ 'ਚ ਨਾ ਝੱਟ ਨੁੱਚੜ ਜਾਂਦੇ ਆ, ਵੈਸੇ ਵੀ ਕੋਈ ਸਬਜ਼ੀ ਨਿਚੋੜਨੀ ਆ, ਕੁਛ ਕਰਨਾ, ਬਹੁਤ ਮੌਜ ਹੈ ਇਹਨਾਂ ਦੀ। ਇਹ ਆ ਗਈਆਂ ਟਰੇਆਂ, ਟਰੇਆਂ ਦੇ ਡਿਜ਼ਾਈਨ ਬਹੁਤ ਵਾਕਈ ਬਹੁਤ ਵਧੀਆ। ਮੈਂ ਦੁਬਾਰਾ ਫੇਰ ਕਹਿ ਰਹੀ ਹਾਂ, ਜੋ ਸਮਾਨ ਮੇਰੇ ਕੋਲ ਮਿਲੇਗਾ ਨਾ, ਉਹ ਤੁਹਾਨੂੰ ਕਿਸੇ ਵੀ ਯੂਟਿਊਬਰ ਕੋਲ, ਕਿਸੇ ਕੋਲ ਨਹੀਂ ਮਿਲੇਗਾ। ਇਹ ਮੈਂ ਪੂਰੀ ਵਾਅਦੇ ਨਾਲ ਗੱਲ ਕਰ ਰਹੀ ਹਾਂ, ਜੋ ਸਮਾਨ ਮੇਰੇ ਕੋਲ ਹੈ ਨਾ, ਉਹ ਵਾਕਈ ਕਿਸੇ ਵੀ ਪਟਿਆਲੇ ਚਲੇ ਜਾਓ, ਚੰਡੀਗੜ੍ਹ ਚਲੇ ਜਾਓ, ਉਹ ਤਾਂ ਸਾਰੇ ਖੁਦ ਇੱਥੇ ਹੀ ਆਉਂਦੇ ਆ, ਉਹ ਮੇਰੇ ਕੋਲ ਹੀ ਮਿਲੇਗਾ, ਉਹ ਕਿਤੇ ਤੁਹਾਨੂੰ ਹੋਰ ਨਹੀਂ ਮਿਲੇਗਾ ਜੀ। ਇਹ ਦੇਖੋ ਤੁਸੀਂ, ਛੋਟੇ ਤੋਂ ਛੋਟੇ ਡੱਬੇ ਕਿੰਨੇ ਪਿਆਰੇ ਪਿਆਰੇ, ਬੜੇ ਤੋਂ ਬੜੇ, ਹਰ ਤਰ੍ਹਾਂ ਦੇ ਹੈ, ਕਿੰਨੇ ਪਿਆਰੇ ਲੱਗਦੇ ਆ ਕਿਚਨ ਦੇ ਵਿੱਚ ਜਦੋਂ ਅਸੀਂ ਡੈਕੋਰੇਟ ਕਰਕੇ ਰੱਖਦੇ ਹਾਂ, ਬੜੇ ਪਿਆਰੇ ਲੱਗਦੇ ਆ ਸੱਚੀ।
ਸਜਾਣਾ ਆਪਣੇ ਹੱਥ ਹੈ ਘਰ ਨੂੰ। ਆ ਗ੍ਰੀਨ ਵਾਲਾ ਦੇਖੋ ਕਿੰਨਾ ਪਿਆਰਾ, ਜੈਬਰਾ ਡਿਜ਼ਾਈਨ ਦੇ ਕੱਪ, ਉੱਪਰ ਫਲਾਵਰ ਵਾਲੇ ਕੱਪ। ਮੈਂ ਤਾਂ ਪਹਿਲਾਂ ਹੀ ਕਹਿ ਰਹੀ ਹਾਂ ਕੋਸਟਲੀ ਹੈ, ਲੇਕਿਨ ਹੈ ਬਹੁਤ ਬ੍ਰਾਂਡਡ ਚੀਜ਼ਾਂ, ਤਾਂ ਕਿ ਪਤਾ ਚੱਲਦਾ ਵੀ ਹਾਂ ਵਾਕਈ ਚੀਜ਼ ਹੈਗੀ ਹੈ। ਗਲਾਸ ਇੱਧਰ ਸਾਰਾ ਵੁਡਨ ਦਾ ਆ ਗਿਆ, ਉਹ ਸਾਰਾ ਸਾਰਾ ਜਿੰਨਾ ਵੀ ਟੋਟਲੀ ਪਿਆ ਸਾਰਾ ਟਰੇਆਂ ਜੋ ਵੀ ਹੈ ਸਾਰਾ ਵੁਡਨ ਦਾ ਆ ਗਿਆ। ਠੀਕ ਹੈ ਜੀ। ਇੱਕ ਦਿਨ ਸੱਚ ਨਾ ਮੈਂ ਵੀਡੀਓ ਦਿਖਾਈ ਸੀ ਪਹਿਲਾਂ ਵੀ, ਕਈ ਭੈਣਾਂ ਦੀ ਮੈਨੂੰ ਉਹ ਆਈ ਸੀ ਪਿਛਲੇ ਸਾਲ ਰਿਕੁਐਸਟ, ਕਹਿੰਦੇ ਵੀ ਤੁਸੀਂ ਨਾ ਉਹ ਸਾਨੂੰ ਭੇਜੋ ਨਮਕਦਾਨੀ ਲੱਕੜ ਦੀ। ਹੁਣ ਗੋਲ ਵੀ ਆ ਗਈ ਹੈ ਨਮਕਦਾਨੀ ਤੇ ਚੌਰਸ ਵੀ ਆ ਗਈ ਹੈ। ਜੇ ਹੁਣ ਕਿਸੇ ਨੇ ਮੰਗਵਾਉਣੀ ਤਾਂ ਪਲੀਜ਼ ਮੰਗਵਾ ਸਕਦੇ ਆ। ਬਹੁਤ ਪੁਰਾਣੇ ਸਮਿਆਂ ਦੇ ਵਿੱਚ ਹੁੰਦੀ ਤੀ, ਹੁਣ ਉਹ ਦੁਬਾਰਾ ਟ੍ਰੈਂਡ ਆ ਗਿਆ ਤੇ ਹੁਣ ਮੇਰੇ ਕੋਲ ਮਿਲ ਜੇਗੀ ਤੇ ਹੈ ਵੀ ਬਹੁਤ ਵਧੀਆ ਵਾਲੀ ਹੈ। ਇਹ ਤਾਂ ਖਾਲੀ ਰੋ ਵੀ ਜਿਵੇਂ ਰੋਟੀਆਂ ਰੱਖਣ ਵਾਲੇ ਬਾਕਸ ਹੈ ਇਹ ਵਾਲੇ, ਤਾਂ ਇਹ ਵੀ ਰੋਟੀ ਵਾਲੇ ਹੀ ਹੋ ਗਏ। ਠੀਕ ਹੈ ਜੀ। ਇਹ ਵੀ ਵਿੱਚ ਸਟੀਲ ਲੱਗੀ ਵੀ ਹੈ। ਠੀਕ ਹੈ ਜੀ। ਬਾਹਰ ਤੇ ਵੁਡਨ ਹੈ ਸਾਰਾ ਔਰ ਵਧੀਆ ਵਾਲੀ ਹੈ ਸਾਰੀ। ਇੱਥੇ ਕਿਤੇ ਪਈਆਂ ਹੋਣਗੀਆਂ ਕਿਉਂਕਿ ਉਸ ਦਿਨ ਮੈਂ ਆਈ ਸੀ ਦੇਖਣ, ਹੋਣਗੀਆਂ, ਨਹੀਂ ਵੀ ਹੋਈਆਂ ਤਾਂ ਇਹਨਾਂ ਦੇ ਸਟੋਰ 'ਚ ਮਿਲ ਜਾਣਗੀਆਂ, ਪਰ ਫਿਲਹਾਲ ਹੈਗੀਆਂ ਇਹਨਾਂ ਕੋਲ। ਇਹ ਸਾਰੀਆਂ ਬੋਰੋਸਿਲ ਦੀਆਂ ਕੰਚ ਦੀਆਂ ਬੋਤਲਾਂ ਪਾਣੀ ਵਾਲੀਆਂ ਜੀ, ਫਰਿੱਜ 'ਚ ਲਗਾਉਣ ਵਾਲੇ। ਤੇ ਇੱਧਰ ਇਹ ਹੈਗੇ ਜੀ ਸਾਰੇ ਉਹ ਤਿੰਨ ਦਾ ਸੈੱਟ। ਤੇ ਦੇਖੋ ਡਿਜ਼ਾਈਨ ਦੇਖੋ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਆ, ਬੜੇ ਪਿਆਰੇ ਪਿਆਰੇ ਡਿਜ਼ਾਈਨ ਆ ਸਾਰਿਆਂ ਦੇ। ਸਬਜ਼ੀ ਪਾਓ, ਜੋ ਮਰਜ਼ੀ ਪਾਓ, ਉਹ ਤੁਹਾਡੀ ਇੱਛਾ। ਦੇਖੋ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ, ਸਾਰੇ ਤਰ੍ਹਾਂ ਦੇ ਹੈ। ਤੇ ਨੀਚੇ ਵੀ ਕਾਜੂ ਬਦਾਮ ਪਾਉਣ ਵਾਸਤੇ ਚਾਰ ਦਾ ਸੈੱਟ, ਇਹ ਵੀ ਬਹੁਤ ਪਿਆਰਾ ਹੈ। ਇਹ ਵੀ ਮੈਂ ਅਮੈਰੀਕਾ ਦੀਦੀ ਨੂੰ ਭੇਜਿਆ ਸੀ, ਇੱਕ ਕੈਨੇਡਾ ਭੇਜਿਆ ਸੀ, ਦੋ ਕੈਨੇਡਾ ਭੇਜੇ ਸੀ, ਇੱਕ ਅਮੈਰੀਕਾ ਭੇਜਿਆ ਸੀ ਇਹ ਵਾਲੀ ਚੀਜ਼। ਤੇ ਬਹੁਤ ਪਿਆਰਾ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਵੀ ਬੜਾ ਪਿਆਰਾ, ਇਸ 'ਚ ਨਾ ਚਮਕ ਵੀ ਬਹੁਤ ਜ਼ਿਆਦਾ ਆ, ਅੱਛਾ ਵੀ ਬਹੁਤ ਲੱਗਦਾ। ਕਿਸੇ ਕੋਈ ਆਉਂਦਾ ਸਾਡੇ ਘਰ, ਅਸੀਂ ਜਦੋਂ ਚੀਜ਼ ਕਿਸੇ ਨੂੰ ਦਿੰਦੇ ਹਾਂ ਨਾ। ਤੇ ਇਹ ਵੀ ਆ ਗਈਆਂ ਹੁਣ, ਇਹ ਵੀ ਹੈ ਕਟੋਰੀਆਂ ਜੀ ਵੀ ਹੁਣੀ ਆਈਆਂ। ਇਹ ਓਪਨ ਹੈ, ਇਹਨਾਂ ਦੇ ਉੱਪਰ ਕੋਈ ਢੱਕਣ ਨਹੀਂ ਹੈਗਾ, ਇਹ ਬਿਨਾਂ ਢੱਕਣ ਤੋਂ ਹੈ। ਹੈਂ ਰਾਜਮਾ ਕਿਸੇ ਦੇ ਰਾਸ਼ਨ ਪਿਆ। ਅੱਛਾ, ਇਹਨਾਂ ਨੇ ਕੋਈ ਲੰਗਰ ਲਾਣਾ ਹੋਣਾ। ਹਾਂ, ਇਹ ਸਟੈਂਡ ਕਿੰਨਾ ਵਧੀਆ, ਕੱਪੜੇ ਸੁੱਕਣੇ ਪਾਉਣ ਵਾਲਾ ਸਟੈਂਡ ਕਿੰਨਾ ਪਿਆਰਾ, ਕਿੰਨਾ ਵਧੀਆ।
ਲਓ ਜੀ, ਇੱਧਰ ਆ ਗਏ ਜੂਸ ਵਾਲੇ ਗਲਾਸ ਔਰ ਛੋਟੇ ਪਾਣੀ ਵਾਲੇ ਗਲਾਸ। ਇਹ ਤਾਂ ਬਹੁਤ ਜ਼ਿਆਦਾ ਕੋਸਟਲੀ ਹੈ ਜੀ। ਇਹ ਹੈਗੀਆਂ ਸਾਰੇ ਫੋਰਨ ਦੀਆਂ ਭੈਣਾਂ ਵਾਸਤੇ। ਸਹੀ ਗੱਲ ਕਹਿ ਰਹੀ ਹਾਂ, ਵਾਕਈ ਪਤਾ ਚੱਲਦਾ ਹੈ, ਹਜੇ ਥੋੜ੍ਹੇ ਸਾਫ਼ ਕਰਨ ਕੁਰਨ ਵਾਲੇ ਹੈ। ਮੈਂ ਹੁਣ ਅਗਲੇ ਮਹੀਨੇ ਕਹਿ ਰਹੀ ਸੀ, ਕਹਿੰਦੇ ਥੋੜ੍ਹਾ ਹੋਰ ਜ਼ਿਆਦਾ ਡੈਕੋਰੇਟ ਕਰਕੇ ਰੱਖेंगे, ਸਫਾਈ ਵਗੈਰਾ। ਵੈਸੇ ਤਾਂ ਹੁਣ ਵੀ ਬਥੇਰੇ ਸਾਫ਼ ਹੈ, ਪਤਾ ਚੱਲਦਾ ਵੀ ਹਾਂ ਆਪਾਂ ਇਸ ਜਦੋਂ ਕਿਸੇ ਦੇ ਘਰ ਆਉਂਦੇ ਹਾਂ ਵੀ ਕਿਸੇ ਦੇ ਘਰ ਆਏ ਹਾਂ। ਆਹ ਦੇਖੋ ਜੀ, ਵਾਕਈ ਪਤਾ ਚੱਲਦਾ ਵੀ ਹਾਂ ਕਿਸੇ ਦੇ ਘਰ ਆਏ ਹਾਂ। ਕਿਸੇ ਦੇ ਘਰ ਆ ਕੇ ਜੂਸ ਪੀਆ ਜਾਂ ਪਾਣੀ ਪੀਆ, ਨਿੰਬੂ ਪਾਣੀ ਪੀਆ ਜਾਂ ਫਿਰ ਠੰਡਾ ਪੀਆ, ਪਤਾ ਚੱਲਦਾ ਵੀ ਹਾਂ ਇਹ ਹੈ ਗਿਲਾਸ, ਇਹ ਹੈਗੇ ਜੂਸ ਗਿਲਾਸ। ਹਾਏ, ਬਹੁਤ ਪਿਆਰਾ, ਬਹੁਤ ਜ਼ਿਆਦਾ ਸੋਹਣਾ,
अजय, वो फील्डिंग बोतल होती है गार्डन से ये वाली।
ਬਹੁਤ ਜ਼ਿਆਦਾ ਡਿਜ਼ਾਈਨ ਇਸ 'ਚ, ਬਹੁਤ ਪਿਆਰੀ। ਹਾਏ, ਆਹ ਦੇਖੋ, ਆਹ ਕਿੰਨਾ ਪਿਆਰਾ ਡਿਜ਼ਾਈਨ ਹੈ, ਇਹ ਵੀ ਬਹੁਤ ਜ਼ਿਆਦਾ ਸੋਹਣਾ। ਕਿਸੇ ਵੀ ਭੈਣ ਨੇ ਮੰਗਵਾਉਣੇ ਤਾਂ ਮੈਂ ਭੇਜ ਦੂੰਗੀ ਜੀ, ਮੈਂ ਪਹਿਲਾਂ ਵੀ ਭੇਜਦੀ ਹਾਂ। ਸ਼ਾਇਦ ਜੋ ਇਸ ਚੈਨਲ 'ਤੇ ਥੋੜ੍ਹੇ ਹੋਰ ਜੁੜੇ ਆ ਤਾਂ ਉਹਨਾਂ ਨੂੰ ਸ਼ਾਇਦ ਨਾ ਪਤਾ ਹੋਵੇ, ਤੇ ਤੁਸੀਂ ਮੰਗਵਾ ਸਕਦੇ ਹੋ। ਠੀਕ ਹੈ ਜੀ। ਇਹ ਪੈਸੇ, ਹਾਏ ਹਾਏ, ਛੋਟੀ ਛੋਟੀਆਂ ਇਹਨਾਂ 'ਚ ਨਾ ਬਿਲਕੁਲ ਹਲਦੀ ਦਾ ਦਾਲ ਨਹੀਂ ਫੜਦੀ ਹੈਗੀ ਇਹ ਵਾਲੀ। ਇਹ ਬਹੁਤ ਵਧੀਆ ਸੈਰਾਮਿਕ ਹੈ। ਇਹ ਡਿਨਰ ਸੈੱਟ ਦੀ ਪਈ ਹੈ ਇੱਧਰ ਕਟੋਰੀ। ਬਹੁਤ ਪਿਆਰਾ ਸਮਾਨ ਹੈ ਜੀ, ਬਹੁਤ ਸੋਹਣਾ। ਜੋ ਮਰਜ਼ੀ ਲਓ, ਜੋ ਮਰਜ਼ੀ, ਹਰ ਮੇਰੇ ਕੋਲ ਹਰ ਏ ਟੂ ਜ਼ੈਡ ਸਾਰਾ ਸਮਾਨ ਮਿਲਦਾ। ਦੇਖੋ ਕਿੰਨੇ ਪਿਆਰੇ ਚਮਚ। ਲਓ ਜੀ, ਆਪਾਂ ਥੋੜ੍ਹਾ ਜਿਹਾ ਸਮਾਨ ਜਿਹੜਾ ਲੈ ਕੇ ਆਉਂਦੇ ਹਾਂ, ਤੁਹਾਨੂੰ ਉਹ ਦਿਖਾਉਂਦੇ ਹਾਂ। ਠੀਕ ਹੈ ਜੀ। ਇੱਕ ਤਾਂ ਲੈ ਕੇ ਆਈ ਹਾਂ ਜੀ ਇਹ ਭਾਂਡੇ ਸਾਫ਼ ਕਰਨ ਵਾਲੇ। ਇਹ ਨਾ ਪਤਾ ਕਿਆ ਜੀ, ਜਿਹੜੀਆਂ ਆਪਾਂ ਆਮ ਦੁਕਾਨਾਂ ਤੋਂ ਲੈਂਦੇ ਹਾਂ ਨਾ ਜੀ, ਉਹਨਾਂ ਤੋਂ ਨਾ ਬਹੁਤ ਜ਼ਿਆਦਾ ਹਲਕੇ ਮਿਲਦੇ ਆ। ਇਹ ਮੇਰੇ ਕੋਲ ਨਾ ਬਹੁਤ ਜ਼ਿਆਦਾ ਵਧੀਆ ਮਿਲਦੇ ਆ ਤੇ ਇਹ ਭਾਂਡਿਆਂ 'ਤੇ ਨਾ ਸਕ੍ਰੈਚ ਨਹੀਂ ਪਾਉਂਦੇ, ਇੰਨੇ ਸੌਫਟ ਵਾਲੇ ਆ, ਬਹੁਤ ਵਧੀਆ ਹੈ ਜੀ ਇਹ। ਆ ਦੇਖੋ, ਬਹੁਤ ਸੋਹਣੇ ਆ, ਐ ਸੌਫਟ ਵਾਲੇ ਆ। ਮੈਂ ਹਮੇਸ਼ਾ ਉੱਥੇ ਤੋਂ ਲੈ ਕੇ ਆਉਂਦੀ ਹੁੰਦੀ ਹਾਂ। ਹੁੰਦੀ ਤਾਂ ਤਕਰੀਬਨ ਸਪੰਜ ਹੈ, ਬਸ ਐਂ ਵੀ ਥੋੜ੍ਹੀ ਵਧੀਆ ਵਾਲੀ ਹੁੰਦੀ ਹੈਗੀ। ਦੋ ਪੀਸ ਇਹ ਲੈ ਕੇ ਆਈ ਹਾਂ ਜੀ ਮੈਂ, ਠੀਕ ਹੈ, ਦੇਖ ਲਓ।
Yeah.
ਤੇ ਦੋ ਪੀਸ ਥੋੜ੍ਹੇ ਹਲਕੇ ਵਾਲੇ ਵੀ ਲੈ ਆਈ, ਮੈਂ ਕਿਹਾ ਚੱਲ ਕਈ ਵਾਰੀ ਵਿੱਚੋਂ ਇਹ ਵੀ ਲਾਏ ਜਾਂਦੇ ਆ, ਹਨਾ। ਦੋ ਪੀਸ ਇਹ ਲੈ ਕੇ ਆਈ ਹਾਂ ਫੜੀ।
ਇਹ ਸਕ੍ਰੈਚ ਪਾਉਣ ਵਾਲੇ।
ਉਹ ਔਰ ਦੋ ਪੀਸ ਇਹ ਲੈ ਕੇ ਆਈ ਹਾਂ ਜੀ, ਦੋ ਪੀਸ ਇਹ ਲੈ ਕੇ ਆਈ ਹਾਂ ਭਾਂਡੇ ਸਾਫ਼ ਕਰਨ ਵਾਲੇ, ਕਿਉਂਕਿ ਇਹਨਾਂ ਬਿਨਾਂ ਵੀ ਸਰਦਾ ਨਹੀਂ ਹੈਗਾ ਜੀ, ਬਿਲਕੁਲ ਨਹੀਂ ਸਰਦਾ। ਮੇਰਾ ਬਿਲਕੁਲ ਘਸ ਗਿਆ, ਹੱਥ 'ਚ ਵੀ ਨਹੀਂ ਆਉਂਦਾ ਹੈਗਾ। ਫਿਰ ਦੋ ਪੀਸ ਇਹ ਲਿਆਈ ਜੀ, ਦੋ ਪੀਸ ਕਾਫੀ ਟਾਈਮ ਚੱਲ ਜਾਂਦੇ ਆ। ਨੌ ਦਾ ਹੋ ਗਿਆ, ਦੋ ਦੋ ਪੀਸ ਦਾ ਇਹ ਹੋ ਗਿਆ। ਤੇ ਇੱਕ ਹਾਂ ਇੱਕ ਲਿਆਂਦੀ ਆ ਛਾਨਣੀ।
छानी।
ਹਾਂ, ਇਹ ਪਤਾ ਕਿਆ ਹੈ ਜੀ, ਹੈਗੀ ਤਾਂ ਸਹੀ ਆ, ਮੇਰੇ ਕੋਲ ਬੜੇ ਵਾਲੀ ਹੈਗੀ ਆ।
आज दूध भी नहीं लेके आए।
ਦੁੱਧ ਲਿਆਨੀ ਆ।
हम ले आते हैं।
ਤੇ ਇੱਕ ਆ ਛੋਟੀ ਤਾਂ ਲਿਆਂਦੀ ਆ, ਕਈ ਵਾਰੀ ਨਾ ਛੋਟੀ ਜਿਵੇਂ ਛੋਟਾ ਤੁਸਕ ਢੱਕਣਾ ਹੁੰਦਾ ਨਾ, ਫਿਰ ਬੜੀ ਬੜੇ ਪਤੀਲੇ ਪਰ ਹੁੰਦੀ। ਜਿਵੇਂ ਛੋਟਾ ਆਪਾਂ ਕਈ ਵਾਰੀ ਗਾਂ ਦਾ ਦੁੱਧ ਲਿਆਉਂਦੇ ਆ ਤਾਂ ਛੋਟੇ ਤੁਸਕ ਦੇ ਵਿੱਚ ਬੱਚਿਆਂ ਲਈ, ਤਾਂ ਫਿਰ ਇਹ ਛੋਟੀ ਉਹਦੇ 'ਚ
समझ गया।
ये लो।
ਕੰਮ ਆ ਜਾਂਦੀ ਹੈ। ਠੀਕ ਹੈ ਜੀ। ਇੱਕ ਜਾਲੀ ਇਹ ਲਿਆਂਦੀ ਆਪਾਂ ਨੇ, ਇਹ ਉਹਨਾਂ ਨੇ ਪਤਾ ਨਹੀਂ ਪਤਾ ਨਹੀਂ ਪਚੱਤਰ ਦੀ, ਪਤਾ ਨਹੀਂ ਸੱਤਰ ਦੀ ਇੱਥੇ ਜੇ ਦਿੱਤੀ ਹੈ, ਸੱਤਰ ਦੀ ਦਈ ਹੈ ਮੇਰੇ ਖਿਆਲ 'ਚ।
इसमें रखो।
चल।
ये तो प्लास्टिक
ਲਓ ਜੀ, ਇੱਕ ਲਿਆਂਦੀ ਹੈ Sanjna ਦੀ ਪਾਣੀ ਵਾਲੀ ਸਕੂਲ ਦੀ ਬੋਤਲ,
वाटर बोतल।
ਵਾਟਰ ਬੋਤਲ। ਤੇ ਆ ਲਿਆਂਦੀ ਵਿਨੋਦ ਸਟੀਲ ਦੀ ਹੈ ਜੀ,
खुश हो ना।
ਵਿਨੋਦ ਸਟੀਲ ਦੀ ਹੈ, ਸਾਢੇ ਪੰਜ ਸੌ ਰੁਪਏ ਦੀ ਦਿੱਤੀ ਹੈ, ਵਿਨੋਦ ਸਟੀਲ ਦੀ ਹੈ। ਤੇ ਇਹਦੇ 'ਚ ਨਾ ਜੇ ਠੰਡਾ ਪਾਏਂਗੇ ਬਾਰਾਂ ਘੰਟੇ ਠੰਡਾ ਰਹੂਗਾ, ਜੇ ਬਾਰਾਂ ਘੰਟੇ ਇਹਦੇ 'ਚ ਗਰਮ ਪਾਏਂਗੇ ਤਾਂ ਗਰਮ ਰਹੇਗਾ ਜੀ।
है
ਇਹ ਹੌਟ ਐਂਡ ਕੋਲਡ ਹੈ ਤੇ ਬਹੁਤ ਵਧੀਆ ਜੀ,
दोनों की आई है।
ना, तू ले जिया करियो, मैं रह नहीं देती हूँ।
ठीक है,
मैं तो पानी पीती ही नहीं।
ਸਟੀਲ ਦੀ ਹੈ, ਵਿਨੋਦ ਦੀ ਹੈ ਜੀ।
तू मेरी ले ले दीदी।
हट।
हैं, मैं लेके जाऊंगा भाई मैं।
ਇਹ ਹੋ ਗਈ ਬੋਤਲ। ਬਾਕੀ ਆਹੀ ਜੀ ਇੱਕ ਛੋਟਾ ਇੱਕ ਆਹ ਦੀਵਾ ਲਿਆਂਦਾ ਹੈ, ਆਹ ਤੁਲਸੀ ਮਾਤਾ ਚ ਜੋਤ ਲਾਉਣ ਵਾਸਤੇ ਦੀਵਾ ਲਿਆਂਦਾ ਹੈ। ਅਰੇ ਧੋ ਲਈ, ਗੰਦਾ ਪਾਣੀ ਦੇ ਵਿੱਚ ਪਏ ਤੇ, ਚਲ ਮੈਂ ਧੋ ਦਿੰਦੀ। ਲਓ ਜੀ, ਵੀਡੀਓ ਦਾ ਐਂਡ ਆਪਾਂ ਇੱਥੇ ਹੀ ਕਰਦੇ ਹਾਂ।
ये भी लेके आया।
ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦਾ ਬਲੌਗ ਤੁਹਾਨੂੰ ਕਿਵੇਂ ਦਾ ਲੱਗਿਆ।
उठाओ।
ਬਾਕੀ ਨਾ ਜੀ ਮੇਰੇ ਕੋਲ ਨਾ ਹਰ ਤਰ੍ਹਾਂ ਦੇ ਭਾਂਡੇ ਮਿਲਦੇ ਆ, ਤੁਸੀਂ ਨਾ ਸਰਚ ਕਰਕੇ ਦੇਖਿਓ ਵਿਨੋਦ ਸਟੀਲ। ਵਿਨੋਦ ਸਟੀਲ ਤੋਂ ਉੱਪਰ ਕੋਈ ਸਟੀਲ ਨਹੀਂ ਹੁੰਦੀ ਜੀ। ਉਹ ਉਹ ਹੈਗੀ ਆ ਹੁੰਦੀ ਹੈ ਜੀ ਸੈਨਾ, ਕਿਹੜੀ ਸਟੀਲ ਹੁੰਦੀ ਹੈ, ਵਧੀਆ ਵੀ ਸਟੀਲ ਹੀ ਹੁੰਦੀ ਹੈ ਜੀ ਉਹ, ਸਭ ਤੋਂ ਵਧੀਆ ਜਿਹੜੀ ਸਿਰੇ ਦੀ ਸਟੀਲ ਹੁੰਦੀ ਹੈ ਜੀ, ਉਹ ਮਿਲਦਾ।
स्टैंडर्ड
ਬਾਕੀ ਬੋਰੋਸਿਲ ਦਾ ਬ੍ਰਾਂਡ ਹੋ ਗਿਆ, ਵਿਨੋਦ ਦਾ ਹੋ ਗਿਆ ਜਾਂ ਪੀ ਐਨ ਬੀ ਦਾ ਹੋ ਗਿਆ, ਪਰ ਸਭ ਤੋਂ ਲਾਸਟ ਸਭ ਤੋਂ ਉੱਪਰ ਬ੍ਰਾਂਡ ਹੈਗਾ ਜੀ ਵਿਨੋਦ ਦਾ।
P N B.
ਠੀਕ ਹੈ ਜੀ। ਤੇ ਬਾਕੀ ਜੋ ਕਿਸੇ ਨੇ ਕੋਈ ਵੀ ਚੀਜ਼ ਮੰਗਵਾਉਣੀ ਤਾਂ ਤੁਸੀਂ ਮੈਨੂੰ ਆਰਡਰ ਦੇ ਸਕਦੇ ਹੋ, ਮੈਂ ਸਕਰੀਨ 'ਤੇ ਅੱਜ ਆਪਣਾ ਨੰਬਰ ਵੀ ਪਾ ਦੂੰਗੀ।
Vinod की बोतल है
ਠੀਕ ਹੈ ਜੀ।
दीदी की, विनोद की।
ਚਲੋ ਜੀ, ਆਪਾਂ ਵੀਡੀਓ the and ਇੱਥੇ ਕਰਦੇ ਹਾਂ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ।